ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ Har ke naam ke vyapari channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੁਹਾਡੇ ਲਈ ਅਸੀਂ ਇੱਕ ਨਵਾਂ ਪ੍ਰੋਗਰਾਮ ਫੇਰ ਲੈ ਕੇ ਹਾਜ਼ਰ ਹੋਏ ਹਾਂ ਤੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਅਸੀਂ ਅਹਿਮ ਵਿਚਾਰਾਂ ਕਰਾਂਗੇ ਤੇ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸੰਤ ਬਾਬਾ ਮਨਜਿੰਦਰ ਸਿੰਘ ਜੀ ਬੇਗਮਪੁਰੇ ਵਾਲੇ ਜੁੜੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਬਾ ਜੀ, ਸਵਾਗਤ ਹੈ ਜੀ ਪ੍ਰੋਗਰਾਮ।
ਹਾਂਜੀ ਭਾਜੀ, ਸਾਰੇ ਟੀਮ ਦਾ ਸਵਾਗਤ।
ਹਾਂਜੀ ਬਾਬਾ ਜੀ, ਤੁਹਾਡੀਆਂ ਵਿਚਾਰਾਂ, ਗਿਆਨ ਜਿਹੜਾ ਹੈ ਅਸੀਂ ਚੈਨਲ ਤੇ ਪਾਉਂਦੇ ਹੁੰਦੇ ਹਾਂ ਵੀ ਉਹ ਗਿਆਨ ਬੜਾ ਸੇਧ ਦਿੰਦਾ ਜੀ। ਹਾਂਜੀ। ਤੇ ਕੁਝ ਕੁ ਵਿਚਾਰਾਂ ਜਿਹੜੀਆਂ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਕਰਨੀਆਂ ਸੀ ਵੀ ਗੁਰਬਾਣੀ ਦੇ ਵਿੱਚ ਸੰਤ ਭਗਤ ਬ੍ਰਹਮ ਗਿਆਨੀ ਦੀ ਬੜੀ ਮਹਿਮਾ ਲਿਖੀ ਹੋਈ ਹੈ ਤੇ ਉਸ ਦੀ ਨਿੰਦਿਆ ਕਰਨ ਵਾਲੇ ਨੂੰ ਵੀ ਬੜੀ ਸਜ਼ਾ ਲਿਖੀ ਹੋਈ ਹੈ ਜੀ।
ਹਾਂ ਹਾਂ
ਤੇ ਪਿਛਲੇ ਦਿਨੀ ਯਾਨੀ ਹੁਣ ਅਸੀਂ ਜੋ ਵੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਜਾਂ ਹੋਰ ਜੱਗ ਦੇ ਵਿੱਚ ਸੁਣਦੇ ਹਾਂ ਗੱਲਾਂ, ਉਹਦੇ ਵਿੱਚ ਚਾਹੇ ਉਹ ਰਾਜਸੀ ਪਾਰਟੀਆਂ ਹੋਣ, ਚਾਹੇ ਆਪਣੀਆਂ ਆਹ ਆਮ ਲੋਕ ਹੋਣ, ਜਾਂ ਕੋਈ ਪੋਡਕਾਸਟ ਕਰਦੇ ਨੇ ਕਈ ਗੁਰਬਾਣੀ ਦਾ ਗਿਆਨ ਵੀ ਦਿੰਦੇ, ਉਹ ਵੀ ਉਹ ਸਾਧੂ ਦੀ ਨਿੰਦਿਆ ਕਰੀ ਜਾਂਦੇ ਨੇ। ਵੀ ਇਸ ਬਾਰੇ ਸਾਨੂੰ ਦੱਸਿਓ ਵੀ ਇਹ ਕੀ ਚੱਲ ਰਿਹਾ ਜੀ। ਹਾਂਜੀ।
ਹਾਂਜੀ ਭਾਜੀ, ਹੁਣ ਆਪਾਂ ਸਾਧੂ ਸੰਤ ਦੇ ਵਿਚਾਰ ਕਰਨੀ ਹੈ।
ਹਾਂਜੀ।
ਕਿਉਂ ਜਿਹੜਾ ਆਪਾਂ ਜਦ ਗੁਰਬਾਣੀ ਪੜ੍ਹਦੇ ਹਾਂ, ਇਹ ਗੁਰਬਾਣੀ ਨੂੰ ਆਪਾਂ ਖੋਜਦੇ ਹਾਂ, ਤਾਂ ਉੱਥੇ ਸਾਧੂ ਸੰਤ ਭਗਤ ਬ੍ਰਹਮ ਗਿਆਨੀ ਦੀ ਗੱਲ ਆਉਂਦੀ ਹੈ।
ਹਾਂਜੀ। ਜੀ। ਹਾਂਜੀ।
ਨਹੀਂ, ਹੁਣ ਮੈਂ ਪੁੱਛਣਾ ਚਾਹੁੰਦਾ ਵੀ ਮੰਨ ਲਓ ਜੇ ਰੱਬ ਨੇ ਸਾਰਾ ਕੁਝ ਕਰਨਾ, ਅਸੀਂ ਕਹਿੰਦੇ ਹਾਂ ਵੀ ਰੱਬ ਕਰਦਾ ਕਿ ਨਾ ਸਾਰਾ ਕੁਝ, ਨਹੀਂ ਫਿਰ ਉਹ ਗੁਰਬਾਣੀ 'ਚ ਸਾਧੂ ਸੰਤ ਭਗਤ ਬ੍ਰਹਮ ਗਿਆਨੀ ਕਿਉਂ ਲਿਖਿਆ ਹੈ?
ਹਾਂਜੀ। ਹਾਂਜੀ। ਹਾਂਜੀ।
ਮਹਾਂਪੁਰਖ ਕਿਉਂ ਲਿਖਿਆ ਹੋਇਆ?
ਹਾਂਜੀ।
ਵੀ ਮਹਾਂਪੁਰਖਾਂ ਦਾ ਬੋਲਣਾ ਭਾਈ ਸਾਰੇ ਸਾਂਝੇ ਜਹਾਨ 'ਚ ਜਾਂਦਾ ਹੁੰਦਾ।
ਹਾਂਜੀ।
ਹੁਣ ਆਪਾਂ ਇਹੀ ਕਰਦੇ, ਸਾਡੇ ਸਾਰੇ ਸਿੱਖ ਲੋਕ ਨੇ ਜਿਹੜੇ ਜਾਂ ਪਾਰਟੀਆਂ ਨੇ, ਇਹ ਪੜ੍ਹਦੀਆਂ ਵੀ ਨੇ।
ਹਾਂਜੀ। ਹਾਂਜੀ।
ਹੁਣ ਗੁਰੂ ਗ੍ਰੰਥ ਸਾਹਿਬ ਕੋਲ ਤਾਂ ਗੁਰਦੁਆਰੇ ਤਾਂ ਜਾਂਦੇ ਨੇ, ਉੱਥੇ ਸੁਣਦੇ ਵੀ ਨੇ, ਘਰੇ ਵੀ ਪੜ੍ਹਦੇ ਨੇ, ਸਭ ਨੂੰ ਪਤਾ।
ਹਾਂਜੀ।
ਹੁਣ ਇਹ ਗੱਲ ਤਾਂ ਇੱਥੇ ਸਾਧੂ ਦਾ ਰੌਲਾ ਪਾਇਆ ਹੋਇਆ ਵੀ ਸਾਧੂ ਦੇਹ 'ਚ ਆ ਜਾਂ ਇਹ ਤਾਂ ਰੱਬ ਨੂੰ ਸਾਧੂ ਕਹੀ ਜਾਂਦੇ ਨੇ।
ਹਾਂਜੀ। ਹਾਂਜੀ।
ਹੁਣ ਜੇ ਫਿਰ ਜੇ ਰੱਬ ਨੇ ਭਜਨ ਕਰਨਾ ਅੱਠ ਪਹਿਰ, ਫਿਰ ਤਾਂ ਲੋੜ ਹੀ ਨਹੀਂ ਸੀ ਕੋਈ ਇੱਥੇ।
ਹਾਂਜੀ।
ਇਹ ਤਾਂ ਅਸੀਂ ਆ ਜੱਗ ਤੇ ਆ ਗਏ, ਆਪਣਾ ਇੱਥੇ ਜਿਹੜੀ ਆ ਖੇਡ ਖੇਡੀ, ਅਖੀਰ ਇੱਥੇ ਰਹਿਣਾ ਕਹੀਂ ਨਹੀਂ, ਚਲੇ ਜਾਣਾ।
ਹਾਂਜੀ।
ਹੁਣ ਭਾਜੀ ਆਪਾਂ ਦੇਖਿਆ ਵੀ ਸੁਖਮਨੀ ਸਾਹਿਬ ਚ ਗੁਰੂ ਸਾਹਿਬ ਕਹਿੰਦੇ ਨੇ ਵੀ ਜਿਹੜਾ ਸਾਧੂ ਆ, ਕਿੱਥੇ ਰੱਬ ਕਿੱਥੇ ਵਸਦਾ?
ਹਾਂਜੀ। ਹਾਂਜੀ।
ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨ।
ਰਸਨਾ। ਹਾਂਜੀ।
ਇਹ ਕਿੰਨਾ ਸੌਖਾ, ਕਿੰਨਾ ਸੌਖਾ ਸਮਝਾਇਆ ਵੀ ਸਾਧ ਤੇ ਪਰਮਾਤਮਾ 'ਚ ਭੇਦ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਸਾਡੇ ਲੋਕ ਇਹ ਪੜ੍ਹੀ ਵੀ ਜਾਂਦੇ ਨੇ, ਮੰਨਦੇ ਫੇਰ ਨਹੀਂ ਹੈਗੇ।
ਹਾਂਜੀ।
ਹੁਣ ਆਪਾਂ ਕਈ ਵਾਰ ਇਹਨਾਂ ਦੇ ਆਦੇਸ਼ ਲਾਏ ਸੀ ਵੀ ਭਾਈ ਸਾਧੂ ਦੀ ਨਿੰਦਾ ਕਰਨੀ ਛੱਡ ਦਿਓ, ਤੁਸੀਂ ਨਹੀਂ ਬੰਦਗੀ ਕਰਨੀ ਜਾਂ ਨਹੀਂ ਕੁਝ ਕਰਨਾ ਤੇ ਨਾ ਕਰੋ, ਤੁਸੀਂ ਸਾਧੂ ਨੂੰ ਕਿਉਂ ਨਿੰਦਦੇ ਹੋ?
ਹਾਂਜੀ। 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 ਹਾਂਜੀ।
ਅੱਜ ਸੋਸ਼ਲ ਮੀਡੀਆ ਤੇ ਜਿਹੜਾ ਵੀ ਚੈਨਲ ਵਾਲਾ ਆਉਂਦਾ ਜਾਂ ਕੋਈ ਆਪਣੀ ਵੀਡੀਓ ਪਾਉਂਦਾ, ਉਹ ਸਾਧੂ ਨੂੰ ਨਿੰਦ ਰਿਹਾ।
ਹਾਂਜੀ। ਹਾਂਜੀ।
ਬੜਾ ਜ਼ੋਰ ਲੱਗਿਆ ਹੋਇਆ ਵੀ ਦੇਹਧਾਰੀ ਕੋਲ ਨਹੀਂ ਜਾਣਾ ਹੈਗਾ।
ਹਾਂਜੀ। ਹਾਂਜੀ।
ਹੁਣ ਰੱਬ ਸਾਡੇ 'ਚ ਆ, ਸਾਡੇ ਚੋਂ ਪ੍ਰਗਟ ਹੋਣਾ।
ਹਾਂਜੀ। ਹਾਂਜੀ।
ਇਹ ਹੁਣ ਆਪਾਂ ਇਹ ਜੱਗ ਦੇ ਉੱਤੇ ਮੈਂ ਹੁਣ ਇੱਥੇ ਜਿਹੜੀ ਰੱਬ ਦੀ ਹੋਂਦ ਦਿਖਾਉਣੀ ਆ।
ਹਾਂਜੀ।
ਇਹ ਤਾਂ ਅੱਧੇ ਕਹਿ ਰਹੇ ਨੇ ਵੀ ਰੱਬ ਹੈ ਨਹੀਂ, ਅੱਧੇ ਕਹਿੰਦੇ ਦੇਹਧਾਰੀ ਹੈ ਨਹੀਂ, ਵੀ ਗੁਰੂ ਕੋਲ ਜਾਓ, ਗੁਰੂ ਨੂੰ ਛੱਡ ਕੇ ਕਿਉਂ ਜਾਂਦੇ ਹੋ?
ਹਾਂਜੀ। ਹਾਂਜੀ। ਹਾਂਜੀ।
ਜਾਓ ਵੀ ਗੁਰੂ ਕੋਲ ਜਾਓ, ਸਾਰੇ ਲੋਕ ਜਾਂਦੇ ਨੇ।
ਹਾਂਜੀ। ਜੀ।
ਤੇ ਇਹ ਰੱਬ ਤਾਂ ਫਿਰ ਵਿਰਲੇ ਨੂੰ ਮਿਲਣਾ।
ਹਾਂਜੀ।
ਤੇ ਉਹਦੀ ਰਸਨਾ ਤੇ ਰੱਬ ਬੈਠਾ।
ਜੀ।
ਆਪਾਂ ਪਹਿਲਾਂ ਵੀ ਦੱਸਿਆ ਸੀ ਨਾ ਪਾਰਟੀਆਂ ਨੂੰ ਵੀ ਜਾਂ ਉਹਦੀ ਸ਼ਰਨ ਚ ਆ ਜਾਓ ਜਾਂ ਸਾਧੂ ਦੀ ਨਿੰਦਾ ਕਰਨੀ ਹਟ ਜਾਓ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਆਪਣਾ ਜੱਗ ਦੇ ਵਿੱਚ ਆਓ, ਤੁਸੀਂ ਆਪਣੀਆਂ ਗੱਲਾਂ ਬਾਤਾਂ ਕਰੋ, ਪਰ ਤੁਸੀਂ ਸਾਧੂ ਨੂੰ ਕਿਉਂ ਨਿੰਦਦੇ ਹੋ?
ਹਾਂਜੀ। ਹਾਂਜੀ।
ਉਹ ਬਾਣੀ ਕਹਿੰਦੀ ਜਿਹੜਾ ਸਾਧੂ ਨੂੰ ਨਿੰਦਦਾ ਉਹਦਾ ਪਤਨ ਹੁੰਦਾ।
ਹਾਂਜੀ।
ਆਪਾਂ ਪਹਿਲਾਂ ਵੀ ਗੱਲ ਕਰੀ ਸੀ, ਆਪਾਂ 2-2.5 ਸਾਲ ਦੇ ਫਿਰਦੇ ਹਾਂ।
ਹਾਂਜੀ।
ਹੁਣ ਸਾਡਾ ਮੇਨ ਮਕਸਦ ਇਹੀ ਸੀ ਵੀ ਇੱਕ ਅੱਜ ਅਸੀਂ ਸਮਝ ਦੇਖਿਆ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਜਿਹਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਆ, ਇਹ ਪਾਰਟੀ ਸਾਧੂ ਦਾ ਵਿਰੋਧ ਕਰਦੀ ਹੈ।
ਹਾਂਜੀ। ਹਾਂਜੀ। ਜੀ। ਹਾਂਜੀ।
ਤੇ ਇੱਕ ਇਹਦੇ ਨਾਲ ਜਿਹੜਾ ਗੱਠਜੋੜ ਆ, ਧੜਾ ਹੈਗਾ SGPC, Shiromani Gurdwara Prabandhak committee, ਜਿਹੜੀ ਆ ਪ੍ਰਬੰਧ ਚਲਾਉਂਦੀ ਆ ਗੁਰਦੁਆਰਿਆਂ ਦਾ ਪੰਜਾਬ ਦੇ ਵਿੱਚ, ਕਥਾ ਕਹਾਣੀ ਜਾਂ ਧਰਮ ਬਾਰੇ ਪ੍ਰਚਾਰ ਕਰਦੀ ਹੈ, ਇੱਕ ਇਹ ਸਾਧੂ ਦਾ ਵਿਰੋਧ ਕਰਦੀ ਹੈ।
ਹਾਂਜੀ। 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 ਹਾਂਜੀ।
ਉਹ ਬਾਕੀ ਮੈਂ ਦੇਖਿਆ ਵੀ ਬਾਕੀ ਵੀ ਪਾਰਟੀਆਂ ਨੇ, ਉਹ ਪਾਰਟੀਆਂ ਨੂੰ ਤਾਂ ਸਾਧੂ ਤੱਕ ਚੱਲ ਨਹੀਂ ਸਾਧੂ ਕੋਲ ਆਉਣਾ, ਪਰ ਨਿੰਦਾ ਤਾਂ ਨਹੀਂ ਕਰਦੀਆਂ, ਮੰਦਾ ਤਾਂ ਨਹੀਂ ਬੋਲਦੀਆਂ।
ਹਾਂਜੀ। ਹਾਂਜੀ। ਜੀ।
ਆਪਾਂ ਤਾਂ ਇਹਨਾਂ ਤੇ ਪਰਚਾ ਪਾਇਆ ਸੀ ਵੀ ਜੇ ਫਿਰ ਤੁਸੀਂ ਨਾ ਹਟੇ ਤਾਂ ਅਸੀਂ ਤੁਹਾਡਾ ਕਿਉਂਕਿ ਸਾਧੂ ਦੀ ਨਿੰਦਾ ਕਰਨ ਤੇ ਰਾਜ ਖਤਮ ਹੋ ਜਾਂਦੇ ਨੇ।
ਹਾਂਜੀ। ਹਾਂਜੀ।
ਆਹ ਆਪਣੇ ਸਾਹਮਣੇ ਨੇ। ਹੁਣ ਇਹ ਦੋਏ ਪਾਰਟੀਆਂ ਰੱਬ ਦੀਆਂ ਦੋਸ਼ੀ ਨੇ, ਇੱਕ ਕਾਂਗਰਸ ਹੈ ਤੇ ਇੱਕ ਆਪਣੇ ਅਕਾਲੀ ਦਲ।
ਹਾਂਜੀ। ਹਾਂਜੀ। ਹਾਂਜੀ।
ਹੁਣ ਇਹ ਪਿੱਟ ਰਹੇ ਨੇ ਵੀ ਸਾਡੇ ਹਾਰ ਦਾ ਕਾਰਨ ਕੀ ਹੈ।
ਹਾਂਜੀ।
ਹੁਣ ਆਪਾਂ ਸਪਸ਼ਟ ਸ਼ਬਦਾਂ 'ਚ ਦੱਸਿਆ ਸੀ ਵੀ ਤੁਹਾਡੀ ਹਾਰ ਦਾ ਕਾਰਨ ਇਹ ਹੈ ਵੀ ਤੁਸੀਂ ਸਾਧੂ ਦੀ ਨਿੰਦਾ ਕਰਦੇ ਹੋ।
ਹਾਂਜੀ।
ਹੁਣ ਕਾਂਗਰਸ ਕਹਿੰਦੀ ਹੈ ਵੀ ਸਾਨੂੰ ਰਾਜ ਭਾਗ, ਉਹ ਤੁਸੀਂ ਤਾਂ ਰੱਬ ਨਾਲ ਟੱਕਰ ਲੈ ਲਈ, ਤੁਸੀਂ ਤਾਂ ਸਾਡੇ ਗੁਰੂ 'ਚ ਗੋਲੀਆਂ ਮਾਰਤੀਆਂ, ਹੈਂ, ਸਾਡੀਆਂ ਇਮਾਰਤਾਂ, ਸਾਡੇ ਸੱਚਖੰਡ ਢਾਹ ਤੇ ਤੇ ਸੰਤ ਵੀ ਮਾਰਤੇ, ਕਿੰਨਾ ਜ਼ੁਲਮ ਕਰਤਾ, ਕਿੰਨੇ ਬੱਚੇ ਬੀਬੀਆਂ ਅਨਾਥ ਮਾਰੇ ਗਏ, ਹੈਂ, ਤੇ ਇਹ ਤਖਤ ਤੇ ਕਿਵੇਂ ਬਹਿ ਜਾਣਗੇ?
ਹਾਂਜੀ। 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 ਹਾਂਜੀ।
ਹੁਣ ਆਪਾਂ ਸਪਸ਼ਟ ਆਪਾਂ ਵੀਡੀਓ ਵੀ ਆ ਪਾਉਂਦੇ ਆ ਵੀ ਤੁਹਾਨੂੰ ਉਹ ਤਖਤ ਨਹੀਂ ਮਿਲਣਾ।
ਹਾਂਜੀ।
ਹੁਣ ਉੱਥੇ ਇੱਕੇ ਗੱਲ ਹੋ ਸਕਦੀ ਆ ਵੀ ਚੱਲ ਜਿਹੜੀ ਆਹ ਅਕਾਲੀ ਦਲ ਪਾਰਟੀ ਹੈ, ਚਲੋ ਇਹਨੇ ਜੇ ਜ਼ੁਲਮ ਨਹੀਂ ਕਰਿਆ ਤਾਂ ਸਾਧੂ ਦੀ ਨਿੰਦਾ ਕਰਨਾ ਵੀ ਬਹੁਤ ਵੱਡੀ ਖੇਡ ਆ।
ਹਾਂਜੀ। ਹਾਂਜੀ।
ਅੱਜ ਜਿਵੇਂ ਇੱਥੇ ਜੱਗ 'ਚ ਕੋਈ ਕਹਿ ਦੇ ਵੀ ਜੀ ਆ ਜੀ ਆਤੰਕਵਾਦੀ ਨੇ, ਉਗਰਵਾਦੀ, ਕਿੰਨਾ ਇਹਨਾਂ ਨੂੰ ਸੇਕ ਲੱਗਦਾ।
ਹਾਂਜੀ।
ਹੁਣ ਬਾਣੀ 'ਚ ਕੀ ਲਿਖਿਆ ਵੀ ਸੰਤ ਕਾ ਨਿੰਦਕ ਸਦਾ ਅੱਤ ਤਾਈ।
ਤਤ ਹਾਂਜੀ।
ਉਹ ਅੱਤ ਚੱਕੀ ਉਹਨੇ ਤਾਂ, ਉਹਨੂੰ ਤਾਂ ਪਰਮੇਸ਼ਰ ਨੇ ਮਾਰ ਦੇਣਾ।
ਹਾਂਜੀ। ਹਾਂਜੀ।
ਸੰਤ ਕਾ ਨਿੰਦਕ ਪਰਮੇਸ਼ਰ ਮਾਰਾ।
ਹਾਂਜੀ।
ਸੰਤ ਕੇ ਨਿੰਦਕ ਕੀ ਜੜ ਕਿਛ ਨਾਹੀ।
ਹਾਂਜੀ।
ਉਹ ਯਾਰ ਰੋਜ਼ ਪੜ੍ਹੀ ਜਾਂਦੇ ਨੇ, ਉੱਤੇ ਦੀ ਫੇਰ ਇਹ ਗੱਲਾਂ ਕਰੀ ਜਾਂਦੇ ਨੇ।
ਹਾਂਜੀ। ਜੀ।
ਹੁਣ ਆਪਾਂ ਤਾਂ ਇਹ ਵੀਡੀਓ ਬਣਾ ਰਹੇ ਆ, ਇਹਨਾਂ ਤੱਕ ਸੁਨੇਹਾ ਭੇਜਿਆ ਵੀ ਤੁਹਾਡਾ ਠੀਕ ਆ, ਤੁਸੀਂ ਜੱਗ 'ਚ ਕੰਮ ਕਰਦੇ ਹੋ, ਪਰ ਤੁਹਾਡੇ ਹਾਰ ਦਾ ਜਿਹੜਾ ਕਾਰਨ ਆ, ਉਹ ਇਹੀ ਆ ਵੀ ਤੁਸੀਂ ਸਾਧੂ ਆ ਜਿਹੜਾ ਭਗਤ ਆ ਉਹਦਾ ਸਤਿਕਾਰ ਨਹੀਂ ਕਰਦੇ, ਉਹਦੀ ਨਿੰਦਿਆ ਕਰਦੇ ਹੋ।
ਹਾਂਜੀ। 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 ਹਾਂਜੀ।
ਹੁਣ ਜੇ ਤੁਸੀਂ ਮੰਨ ਲਓ ਇੱਥੇ ਰਾਜ ਭਾਗ ਕਰਨੇ ਨੇ, ਕਿਉਂਕਿ ਰਾਜ ਭਾਗ ਤਾਂ ਕਿਸੇ ਨੇ ਕਰਨਾ ਹੀ ਕਰਨਾ, ਤਾਂ ਤੁਸੀਂ ਸਾਧੂ ਨੂੰ ਨਾਲ ਲੈ ਕੇ ਚੱਲੋ।
ਹਾਂਜੀ। ਹਾਂਜੀ।
ਜਿਵੇਂ ਕੋਈ ਨਵੀਂ ਪਾਰਟੀ ਹੁੰਦੀ ਆ ਵੀ ਸਾਧੂ ਜਿਹੜਾ ਸੰਤ ਸਤਿਕਾਰ ਲੋਕ ਭਲਾਈ ਪਾਰਟੀ ਬਣਾ ਲਓ।
ਹਾਂਜੀ।
ਸੰਤਾਂ ਦਾ ਵੀ ਸਤਿਕਾਰ ਹੋਵੇ ਸਾਧੂਆਂ ਦੇ, ਤੇ ਲੋਕਾਂ ਦੀ ਭਲਾਈ ਵੀ ਕਰਨੀ ਹੈ।
ਹਾਂਜੀ।
ਲੈ ਆਪੇ ਰਾਜ ਭਾਗ ਮਿਲ ਜਾਂਦੇ ਨੇ।
ਹਾਂਜੀ।
ਹੈਂ, ਕੋਈ ਉਹਦੇ ਵਿੱਚ ਸੋਧ ਕਰ ਲਓ।
ਹਾਂਜੀ।
ਇਸ ਕਰਕੇ ਉਹ ਆਪਾਂ ਹੁਣ ਇਹ ਜੱਗ ਦੇ ਵਿੱਚ ਇਹ ਦੱਸਿਆ ਹੋਇਆ ਵੀ ਸਾਧੂ ਆ ਗਿਆ, ਉਹਨੂੰ ਮਿਲ ਗਿਆ ਰੱਬ, ਉਹਦੀ ਨਿੰਦਿਆ ਨਾਲ ਤੁਹਾਡਾ ਰਾਜ ਭਾਗ ਨਹੀਂ ਇੱਥੇ ਚੱਲਣਾ।
ਹਾਂਜੀ। ਹਾਂਜੀ।
ਹੁਣ ਇਹ ਆਪਾਂ ਇਹਨਾਂ ਨੂੰ ਸੰਦੇਸ਼ ਦੇ ਵੀ ਦਿੱਤੇ ਨੇ, ਆ ਆਪਾਂ ਨੈਟ ਤੇ ਵੀ ਪਾ ਦੇਣਾ।
ਹਾਂਜੀ। ਹਾਂਜੀ।
ਇਹਨਾਂ ਕੋਲ ਕਹਿੰਦੇ ਨੇ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਵੀ ਆਪਣੀ ਆਵਾਜ਼ ਪਹੁੰਚਾਓ, ਅਸੀਂ ਆਪਣੀ ਆਵਾਜ਼ ਪਹੁੰਚਾਤੀ।
ਹਾਂਜੀ। ਹਾਂਜੀ।
ਸਾਧੂ ਦਾ ਊਂ ਇਹਨਾਂ ਨਾਲ ਕੋਈ ਤਲਕੀ ਨਹੀਂ ਹੈਗੀ।
ਹਾਂਜੀ।
ਉਹ ਹੁਣ ਜਿਹੜਾ ਸੰਤ ਨੂੰ ਰੱਬ ਮਿਲ ਗਿਆ, ਜਿਹੜਾ ਅੱਠ ਪਹਿਰ ਸਿਮਰਦਾ, ਉਹਦੀ ਕੋਈ ਵੈਲਿਊ ਨਹੀਂ ਹੈਗੀ ਇੱਥੇ।
ਹਾਂਜੀ।
ਜੇ ਇੱਕ ਝੂਠੇ ਦਾ ਹੀ ਇੱਥੇ ਸਾਰਾ ਕੁਝ ਚੱਲਣਾ, ਫਿਰ ਉਹ ਜਿਹੜਾ ਅੱਠ ਪਹਿਰ ਸਿਮਰਿਆ, ਗੁਰੂ ਦੀ ਕਿਰਪਾ, ਪਰਮਾਤਮਾ ਨੇ ਕਿਰਪਾ ਕਰੀ ਆ, ਹਰ ਦਾ ਦਰਸ਼ਨ ਹੋਇਆ, ਤੇ ਫਿਰ ਉਹਦੀ ਜੱਗ 'ਚ ਕੀ ਵੈਲਿਊ ਆ?
ਹਾਂਜੀ। ਹਾਂਜੀ। ਜੀ।
ਇਹ ਹੁਣ ਸਾਧੂ ਦੇ ਹੱਥ ਸਾਰਾ ਕੁਝ ਹੋਣਾ।
ਹਾਂਜੀ।
ਅਸੀਂ ਤਾਂ ਜਿਹੜਾ ਰੱਬ ਆ, ਰੱਬ ਤਾਂ ਭਗਤਾਂ ਜੋਗਾ ਹੀ ਆ।
ਹਾਂਜੀ।
ਰੱਬ ਤਾਂ ਫਿਰ ਭਗਤ ਨੂੰ ਕਹਿੰਦਾ ਵੀ ਤੂੰ ਜੋ ਕਰੇਂਗਾ ਉਹੀ ਮੈਂ ਮੰਨੂਗਾ।
ਹਾਂਜੀ।
ਹੁਣ ਆਪਾਂ ਇਹਨਾਂ ਦੇ ਆਦੇਸ਼ ਦਿੱਤੇ ਨੇ, ਪਰਚੇ ਪਾਏ ਨੇ, ਸਿਰਫ ਇਹਨਾਂ ਨੂੰ ਜਚਾਉਣ ਲਈ, ਸਿਰਫ ਇਹ ਦੱਸਣਾ ਵੀ ਗੁਰੂ ਦੀ ਕਿਰਪਾ ਨਾਲ ਸੰਤ ਬਣਦਾ, ਭਗਤ ਬਣਦਾ।
ਹਾਂਜੀ। ਹਾਂਜੀ।
ਵੀ ਜੇ ਗੁਰੂ ਸਾਡਾ ਪੂਜਣ ਯੋਗ ਆ, ਤਾਂ ਜਿਹੜਾ ਜਿਹਤੇ ਕਿਰਪਾ ਕਰਦੇ, ਜਿਹੜਾ ਭਗਤ ਆ, ਸੰਤ ਆ, ਮਹਾਂਪੁਰਖ ਆ, ਬ੍ਰਹਮ ਗਿਆਨੀ ਆ, ਉਹ ਵੀ ਭਾਈ ਪੂਜਣ ਯੋਗ ਆ। ਉਹਦੀ ਕਮਾਈ ਬਹੁਤ ਵੱਡੀ ਹੈ, ਉਹਨੇ ਸ਼ਬਦ ਦੀ ਕਮਾਈ ਕਰੀ ਹੈ, ਉਹਨੇ ਅਕਾਲ ਪੁਰਖ ਦਾ ਦਰਸ਼ਨ ਕਰਿਆ। ਚੱਲ ਤੁਸੀਂ ਇੱਥੇ ਜੱਗ ਦੀਆਂ ਕਮਾਈਆਂ ਕਰਦੇ ਹੋ, ਵੱਡੇ ਵੱਡੇ ਕਾਰੋਬਾਰ ਕਰਦੇ ਹੋ, ਤੁਹਾਡੇ ਨਾਲ ਕਮਾਈ ਸੰਤ ਦੀ ਬੜੀ ਹੈ। ਹੁਣ ਉਹ ਸੰਤ ਨੇ ਤੇ ਹਰ ਧਨ ਦਾ ਵਪਾਰ ਕਰਨਾ, ਉਹ ਕਿਵੇਂ ਕਰਨਾ? ਅਸੀਂ ਹੰਭ ਕੇ ਬਹਿ ਗਏ, ਕਿਹਾ ਵੀ ਭਾਈ ਸਾਧੂ ਹੁੰਦਾ ਵੀ ਨਿੰਦੋ ਨਾ ਲੱਗਾ ਉਹ ਸਾਧੂ ਨੂੰ ਕਹਿੰਦੇ ਸਾਧੂ ਕੀ ਕਰ ਲੂ, ਪੁੱਠਾ ਬੋਲਦੇ ਨੇ।
ਹਾਂਜੀ। ਹਾਂਜੀ।
ਸਾਧੂ ਬਾਣੀ 'ਚ ਲਿਖਤਾ, ਕਹਿੰਦੇ ਰਾਮ ਸੰਤ 'ਚ ਭੇਦ ਨਹੀਂ ਹੈ।
ਹਾਂਜੀ।
ਇਹ ਜਿਹੜਾ ਜਾਣਾ ਲੱਖਾਂ ਕਰੋੜਾਂ 'ਚ ਇੱਕ ਆ।
ਹਾਂਜੀ।
ਹੁਣ ਮੈਂ ਇੱਥੇ ਇਹ ਵੀ ਵਿਚਾਰ ਕਰਦਾ, ਹੁਣ ਬਾਣੀ ਗੁਰੂ ਸਾਹਿਬ ਕਹਿੰਦੀ ਹੈ ਵੀ ਮੇਰੇ ਵੀ ਰਾਮ ਰਾਏ ਤੇਰੇ ਸੰਤਾਂ ਜੇਡ ਅਵਰ ਨਾ ਕੋਈ।
ਹਾਂਜੀ।
ਵੀ ਤੇਰੇ ਸੰਤਾਂ ਜਿਹੜਾ ਤਾਂ ਕੋਈ ਹੈ ਨਹੀਂ।
ਹਾਂਜੀ।
ਅੱਜ ਸੰਤਾਂ ਦਾ ਇੱਥੇ ਕੀ ਇਹਨਾਂ ਨੇ ਜਲੂਸ ਕੱਢਿਆ ਹੈ?
ਹਾਂਜੀ।
ਤੇ ਨਾਲੇ ਫਿਰ ਇਹ ਕਹੀ ਜਾਂਦੇ ਨੇ ਵੀ ਸੰਤ ਕੀ ਮਹਿਮਾ ਵੇਦ ਨਾ ਜਾਣੇ।
ਜੀ।
ਜੇਤਾ ਸੁਣੇ ਤੇਤਾ ਬਖਿਆਣੇ। ਨਹੀਂ, ਉਹ ਕਿੱਥੇ ਆ ਸੰਤ ਜੀ ਜਿਹਦੀ ਮਹਿਮਾ ਵੇਦ ਨਹੀਂ ਜਾਣਦਾ?
ਹਾਂਜੀ।
ਫਿਰ ਉਹ ਸੰਤ ਨੂੰ ਜੇ ਬੰਦਗੀ ਰੱਬ ਪਾਏ ਦਾ ਕੀ ਫਾਇਦਾ ਜੇ ਇਹਨਾਂ ਨੂੰ ਦਿਖਾਇਆ ਨਾ?
ਹਾਂਜੀ।
ਹੁਣ ਇੱਕ ਉਹ ਬਾਪੂ ਬਲਕੌਰ ਸਿੰਘ ਕਹਿੰਦਾ ਸੀ ਰੱਬ ਹੈ ਨਹੀਂ।
ਹਾਂਜੀ।
ਹੁਣ ਆਪਾਂ ਉਹਨੂੰ ਵੀ ਕਿਹਾ ਵੀ ਤੂੰ ਸਾਡੇ ਨਾਲ ਗੱਲ ਕਰ, ਵੀ ਸਾਨੂੰ ਰੱਬ ਮਿਲ ਗਿਆ, ਅਸੀਂ ਤੈਨੂੰ ਦਿਖਾ ਸਕਦੇ ਹਾਂ, ਤੂੰ ਸ਼ਰਨ ਚ ਆ।
ਹਾਂਜੀ। ਹਾਂਜੀ। ਹਾਂਜੀ।
ਕਹਿੰਦਾ ਮੈਨੂੰ ਦਿਖਾ ਦੇ, ਮੱਥਾ ਟੇਕ ਦੂੰ।
ਹਾਂਜੀ।
ਤੇ ਦਿਖਾ ਦਾਂਗੇ, ਜਾਂ ਤੂੰ ਮੰਨ ਗਿਆ ਠੀਕ ਹੈ, ਨਹੀਂ ਮੰਨਿਆ ਫਿਰ ਤੈਨੂੰ ਧਰਮਰਾਜ ਮਿਲਾ ਦੇਣਾ ਸੀ।
ਹਾਂਜੀ।
ਫਿਰ ਤੇਰਾ ਜਿਹੜਾ ਕੀਤਾ ਕਰਾਇਆ ਇੱਥੇ ਅੱਗੇ ਤਾਂ ਜਾਣਾ ਨਹੀਂ, ਇਹ ਇੱਥੇ ਹੀ ਹੋਰਾਂ ਨੇ ਲੈ ਜਾਣਾ।
ਹਾਂਜੀ। ਹਾਂਜੀ।
ਇਹ ਆਪਾਂ ਇਹ ਜੱਗ 'ਚ ਕੋਈ ਆਊਟਪੁੱਟ ਕੋਈ ਇਹਦੀ ਰੱਬ ਦੀ ਜਿਹੜੀ ਹੋਂਦ ਆ ਉਹ ਦਰਸਾਉਣੀ ਆ।
ਹਾਂਜੀ।
ਇਹ ਵੀ ਰੱਬ ਮਿਲੇ ਤੇ।
ਹਾਂਜੀ।
ਕਹੋ ਕਬੀਰ ਸਮਝਾਈ ਬਿਨ ਸਤਿਗੁਰ ਬਾਟ ਨਾ ਪਾਈ। ਜਿੰਨਾ ਚਿਰ ਤੁਹਾਨੂੰ ਸਤਿਗੁਰ ਦੀ ਕਿਰਪਾ ਨਹੀਂ ਹੁੰਦੀ, ਇਹ ਜਿਹੜੀ ਤਾਕਤ ਆ, ਬਾਟ ਤਾਕਤ ਹੁੰਦੀ ਆ, ਓਨਾ ਚਿਰ ਤੁਸੀਂ ਖਾ ਨਹੀਂ ਸਕਦੇ।
ਹਾਂਜੀ। ਹਾਂਜੀ।
ਐ ਤਾਂ ਹੁਣ ਦੋ ਪੈਸੇ ਦਾ ਬੰਦਾ ਸਾਰਾ ਦਿਨ ਝੂਠ ਬੋਲਦਾ, ਆ ਕੇ ਸੰਤ ਨੂੰ ਕਹੋ ਤੂੰ ਕੀ ਕਰ ਲੇਗਾ?
ਹਾਂਜੀ। ਹਾਂਜੀ।
ਉਹ ਤਾਂ ਬਹੁਤ ਵੱਡੀ ਖੇਡ ਆ।
ਹਾਂਜੀ।
ਸੰਤ ਨੇ ਬੋਲ ਦੇਣਾ ਤੇ ਰੱਬ ਨੇ ਉਹਨੂੰ ਸਜ਼ਾ ਲਾ ਦੇਣੀ ਹੈ।
ਹਾਂਜੀ।
ਲਿਖਿਆ ਹੋਇਆ ਕਹਿੰਦੇ ਵੀ ਆਪਣੇ ਭਗਤਾਂ ਦੀ ਰੱਬ ਨੇ ਪੈਜ ਰੱਖਣੀ ਹੈ।
ਹਾਂਜੀ।
ਹੁਣ ਸਾਡੇ ਸਿੱਖਾਂ ਨੂੰ ਬਹੁਤ ਗਿਆਨ ਲੈ ਲੈਣਾ ਚਾਹੀਦਾ, ਕਿੰਨਾ ਬਾਣੀ ਨੂੰ ਅਸੀਂ ਮੰਨਦੇ ਆ, ਕਿੰਨਾ ਪੜ੍ਹਦੇ ਪੜ੍ਹਾਉਂਦੇ ਆ।
ਹਾਂਜੀ। ਹਾਂਜੀ।
ਆਹ ਸੋਚ ਤਾਂ ਲਓ ਵਿੱਚ ਕੀ ਲਿਖਿਆ ਹੋਇਆ ਵੀ ਭਾਈ ਇਹ ਸੰਤ ਦੀ ਆਪਾਂ ਨਿੰਦਾ ਨਹੀਂ ਕਰਨੀ, ਸਗੋਂ ਸਾਧੂਆਂ ਦਾ ਸਤਿਕਾਰ ਕਰਨਾ।
ਹਾਂਜੀ।
ਤੇ ਜੱਗ ਦੇ ਵਿੱਚ ਅੱਜ ਦੇਖ ਲਓ, ਮੈਂ ਭਾਜੀ ਇਹ ਵੀ ਸੋਸ਼ਲ ਮੀਡੀਆ ਜਿਹੜਾ ਆ ਕੇ ਸੰਤ ਦਾ ਤਵਾ ਨਹੀਂ ਲਾਉਂਦਾ, ਜਾਣੀ ਉਹਦੀ ਕੋਈ ਫੋਟੋ ਲਾ ਕੇ ਪ੍ਰਚਾਰ ਨਹੀਂ ਕਰਦਾ, ਤੇ ਉਹਦਾ ਵਿਊ ਨਹੀਂ ਹੁੰਦਾ।
ਹਾਂਜੀ। ਹਾਂਜੀ।
ਜਿਹੜਾ ਫਿਰ ਸੰਤ ਨੂੰ ਦਿਖਾ ਕੇ ਪੰਜ ਚਾਰ ਆਲੇ ਦੁਆਲੇ ਮੱਥਾ ਟਿਕਾਉਣ ਟੇਕਦੇ ਦਿਖਾਉਂਦੇ ਨੇ, ਉਹ ਵਿਊ ਬਹੁਤ ਬਣਦਾ।
ਹਾਂਜੀ। ਹਾਂਜੀ।
ਹੁਣ ਮੈਂ ਇਹਨਾਂ ਨੂੰ ਇੱਥੇ ਇਹ ਚੈਲੰਜ ਹੈ ਮੇਰਾ ਜੱਗ ਨੂੰ ਵੀ ਮੈਨੂੰ ਮਿਲ ਗਿਆ ਰੱਬ, ਆਓ ਮੱਥਾ ਟੇਕੋ, ਤੁਸੀਂ ਪਾਓ ਵੀਡੀਓ, ਕਰੋ ਪ੍ਰਚਾਰ, ਆਪੇ ਪਤਾ ਲੱਗ ਜਾਣਾ, ਕਿਉਂਕਿ ਉਹਦੇ ਵੱਲ ਅੰਤਰਜਾਮੀ ਹੈ ਪਰਮਾਤਮਾ, ਅਕਾਲ ਪੁਰਖ ਆ, ਉਹਦਾ ਆਸਰਾ ਉਹਨੂੰ, ਉਹਦੀ ਟੇਕ ਹੈ।
ਹਾਂਜੀ। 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 ਹਾਂਜੀ।
ਤੇ ਤੁਹਾਡੇ ਕੋਲ ਆ ਇੱਥੇ ਉਹੀ ਬਸ ਮਾਇਆ ਦਾ ਮੋਹ ਆ, ਜਾਂ ਇੱਥੇ ਕੂੜ ਕਮਾਇਆ ਹੋਇਆ। ਤੇ ਇਹ ਜਦ ਹੁਣ ਇਹਨਾਂ ਨੂੰ ਪੂਰਨ ਸੰਤ ਨੇ ਨਾ ਹੀ ਟੱਕਰ ਲੱਗਣੀ ਆ, ਫਿਰ ਇਹਦੇ ਵਿੱਚੋਂ ਰੱਬ ਪ੍ਰਗਟ ਹੋਣਾ। ਹੁਣ ਕੱਚੇ ਸਾਧੂਆਂ ਨੂੰ ਕਹੀ ਜਾਂਦੇ ਨੇ ਵੀ ਹੁੰਦਾ ਨਹੀਂ ਕੁਛ, ਤੂੰ ਪੱਕੇ ਨਾਲ ਗੱਲ ਤਾਂ ਕਰਕੇ ਦੇਖ। ਆਪਾਂ ਕਈ ਵਾਰ ਕੋਸ਼ਿਸ਼ ਕਰੀ ਆ ਤੇ ਉਹ ਜਾਂ ਫੋਨ ਹੀ ਨਹੀਂ ਚੱਕਦੇ ਜਾਂ ਕਹਿੰਦੇ ਜੀ ਫੇਰ ਗੱਲ ਕਰਾਂਗੇ। ਵੀ ਫੇਰ ਫਾਇਦਾ ਕੋਈ ਨਹੀਂ। ਹੁਣ ਜਿਹੜਾ ਜਿਹਨੂੰ ਰੱਬ ਨਹੀਂ ਮਿਲਿਆ ਉਹ ਸਾਧੂ ਦਾ ਕੁਝ ਨਹੀਂ ਹੋਣਾ। ਜੇ ਉਹ ਅਰਦਾਸ ਕਰ ਵੀ ਤੇ ਉਹ ਦਰਗਾਹ ਨਹੀਂ ਜਾਣੀ। ਹੁਣ ਜਿਹਦੇ ਵਿੱਚ ਇਹ ਪ੍ਰਗਟੇ ਹੋਇਆ ਆ ਵੀ ਹੁਣ ਬਾਣੀ ਨੇ ਤਾਂ ਇਹ ਕਹਿੰਦਾ ਵੀ ਨਾਨਕ ਸਤਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਨਹੀਂ, ਇਹ ਕਿਉਂ ਨਹੀਂ ਮੰਨ ਰਹੇ? ਮੰਨ ਲਾ ਸੱਤ ਨੂੰ ਪਛਾਣ ਲਿਆ, ਸ਼ਬਦ ਨੂੰ ਪਛਾਣ ਲਿਆ, ਰਾਮ ਰਸ ਪੀ ਲਿਆ, ਅਕਾਲ ਪੁਰਖ ਦਾ ਦਰਸ਼ਨ ਹੋ ਗਿਆ, ਵੀ ਉਹਦਾ ਤਾਂ ਉਹ ਰੱਬ ਵਰਗਾ ਹੀ ਹੈ। ਹੁਣ ਗੁਰਬਾਣੀ ਸਾਨੂੰ ਕਹਿੰਦੀ ਹੈ ਵੀ ਜਿਨ੍ਹਾਂ ਨਾ ਵਿਸਰੇ ਇਹ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ। ਨਹੀਂ ਪੜ੍ਹੀ ਜਾਂਦੇ ਨੇ, ਫਿਰ ਇਹ ਕਿਉਂ ਲਿਖਿਆ ਹੈ? ਜੇ ਮੰਨ ਲਾ ਮੱਥਾ ਟੇਕ ਕੇ ਸਾਡਾ ਸਾਰਾ ਕੁਝ ਹੋਣਾ ਸੀ ਜਾਂ ਰੱਬ ਨੇ ਹੀ ਸਭ ਕੁਝ ਕਰਨਾ ਸੀ, ਫਿਰ ਇਹ ਕਾਹਦੇ ਲਿਖਿਆ ਵੀ ਉਹਨਾਂ 'ਚ ਭੇਦ ਨਹੀਂ ਹੈਗਾ? ਇਹ ਹੁਣ ਆਪਾਂ ਇੱਥੇ ਜੱਗ ਤੇ ਸਿੱਧ ਕਰਨਾ ਵੀ ਸਾਧੂ ਭਾਈ ਆ ਗਿਆ, ਉਹਨੂੰ ਰੱਬ ਮਿਲ ਗਿਆ, ਲਿਖਿਆ ਹੈ ਬਾਣੀ 'ਚ ਕਦੋਂ ਆਉਣਾ, ਵੀ ਉਹਦੇ ਨਾਲ ਨਾ ਟਕਰਾਇਓ, ਤੁਹਾਡਾ ਭਲਾ। ਕਿਉਂਕਿ ਸਾਧੂ ਭਲਾ ਕਰਨ ਆਉਂਦੇ ਨੇ, ਰੱਬ ਬਾਰੇ ਦੱਸਣ ਆਉਂਦੇ ਨੇ ਵੀ ਸਰਬ ਰੋਗ ਕਾ ਔਖਦ ਨਾਮ ਆ। ਅੱਜ ਸਿੱਧ ਹੋਇਆ ਕਿਸੇ ਤੋਂ?
ਨਹੀਂ।
ਕਿਸੇ ਸਾਧੂ ਤੋਂ ਸਿੱਧ ਹੋਇਆ? ਜਦ ਉਹਦੇ ਸੰਕਟ ਪਈ, ਆਪਦਾ ਪਈ, ਉਹ ਦੇਖ ਲਓ ਕਿੱਧਰ ਨੂੰ ਭੱਜਿਆ। ਕਿਉਂ ਬ੍ਰਹਮ ਗਿਆਨੀ ਕਿੱਥੇ ਜਾਊਗਾ? ਜਿਹਦੀ ਸੁਰਤ ਸ਼ਬਦ ਨਾਲ ਲੱਗੀ ਆ, ਲਿਵ ਲੱਗੀ ਹੋਈ ਆ। ਨਾਨਕ ਗਿਆਨੀ ਕੈਸਾ ਹੋਏ, ਜਿਨ ਏਕ ਸ਼ਬਦ ਲਿਵ ਲਾਈ। ਜਿਹਦੀ ਇੱਕ ਲਿਵ ਲੱਗੀ ਆ ਸ਼ਬਦ ਦੇ ਨਾਲ, ਉਹ ਪ੍ਰਗਟ ਹੋ ਗਿਆ। ਅਨੰਦ ਰੂਪ ਮੇਰੋ ਰਮਈਆ। ਹੁਣ ਕਹਿਣਗੇ ਰੱਬ ਕੀ ਆ? ਉਹ ਤਾਂ ਅਨੰਦ ਰੂਪ ਆ। ਹੈਂ, ਗੁਰੂ ਸਾਹਿਬ ਨੇ ਬਾਣੀ ਚ ਆਉਂਦਾ ਵੀ ਚਮਤਕਾਰ ਕਰਤਾ। ਕੀ ਚਮਤਕਾਰ ਹੋਇਆ? ਕਹਿੰਦੇ ਦਹਿ ਦਿਸ ਏਕੋ ਏਕ ਦਿਖਾਇਆ। ਉਹ ਤਾਂ ਸਾਰੇ ਸੰਸਾਰ ਤੇ ਚਾਨਣ ਹੋ ਗਿਆ। ਅੱਜ ਜਿਵੇਂ ਸੂਰਜ ਸਾਰੇ ਜੱਗ ਨੂੰ ਚਾਨਣ ਕਰਦਾ, ਕਿਤੇ ਹਨੇਰਾ ਕਿਤੇ ਚਾਨਣ, ਉਹ ਜਿਹੜਾ ਭਗਤ ਨੂੰ ਸ਼ਬਦ ਪ੍ਰਗਟ ਹੁੰਦਾ, ਉਹ ਤਾਂ ਸਾਰੇ ਸੰਸਾਰ ਤੇ ਪ੍ਰਗਟ ਹੋ ਗਿਆ। ਉੱਥੇ ਹਨੇਰਾ ਤਾਂ ਹੈ ਹੀ ਨਹੀਂ, ਉੱਥੇ ਸਦਾ ਹੀ ਆਨੰਦ ਆ। ਉਹ ਜਿਹੜਾ ਭਗਤ ਆ ਉਹਨੂੰ ਕੋਈ ਭੈ ਨਹੀਂ ਹੈਗੀ। ਉਹਨੂੰ ਇਹ ਸੰਸਾਰ ਨਾਲ ਤਾਂ ਚਲੋ ਉਹਦਾ ਕੋਈ ਹੋਣਾ ਹੀ ਨਹੀਂ ਝਗੜਾ। ਉਹਨੂੰ ਜਿਹੜੀ ਜਮਾਂ ਦੀ ਮਾਰ ਆ, ਜਮ ਕੰਕਰ ਖਾਂਦੇ ਨੇ, ਤੇ ਇਹ ਉਹਦੇ ਨੇੜੇ ਨਹੀਂ ਆਉਣੇ ਹੈਗੇ। ਉਹਨੂੰ ਦੇਖ ਕੇ ਦੂਰੋਂ ਭੱਜਦੇ ਨੇ। ਹੁਣ ਆਪਾਂ ਪਹਿਲਾਂ ਦੇ ਵੀ ਧਰਮ ਰਾਏ ਉਹਦੀ ਸੇਵਾ ਕਰਦਾ ਆ, ਧਰਮ ਰਾਇਆ ਜਿਹੜਾ ਇਹਨਾਂ ਦੇ ਲੇਖੇ ਕਰਦਾ, ਕਿੱਡੀਆਂ ਬਿਮਾਰੀਆਂ ਪਾ ਕੇ ਇਹਨਾਂ ਤੇ ਕਿੰਨੀ ਮਾਇਆ ਲੱਗਦੀ ਹੈ ਤੇ ਅਖੀਰ ਮਰ ਜਾਂਦੇ ਨੇ। ਤੇ ਉਹ ਸਾਧੂ ਦੀ ਧਰਮ ਰਾਏ ਨਮਸਕਾਰ ਕਰਦਾ। ਗੁਰੂ ਸਾਹਿਬ ਨੇ ਕਿਹਾ ਵੀ ਜਿਹੜਾ ਮੇਰਾ ਭਗਤ ਆ ਵੀ ਉਹਦਾ ਭਾਈ ਪੂਜਣ ਯੋਗ ਆ। ਹੁਣ ਬਾਣੀ ਚ ਆਉਂਦਾ, ਤਿਨਾ ਭਗਤ ਜਨਾਂ ਕੋ ਸਦਾ ਨਮਸਕਾਰ ਕਰੀਏ, ਜਿਨ੍ਹਾਂ ਹਿਰਦੇ ਨਾਮ ਪਰੋਈਏ। ਹੁਣ ਹਿਰਦੇ 'ਚ ਨਾਮ ਪਰੋਇਆ ਹੋਇਆ, ਹਿਰਦੇ 'ਚ ਪ੍ਰਗਟ ਹੋਇਆ ਹੋਇਆ ਸੰਤ ਨੂੰ ਕਹਿੰਦੇ ਨਮਸਕਾਰ ਨਹੀਂ ਕਰਨੀ। ਇਹ ਕਿਉਂ? ਗੁਰੂ ਸਾਹਿਬ ਨੇ ਤਾਂ ਤਾਂ ਹੀ ਲਿਖਿਆ ਵੀ ਭਾਈ ਇਹ ਤਾਂ ਬਹੁਤ ਵੱਡੀ ਖੇਡ ਆ। ਰੱਬ ਦਾ ਮਿਲਾਪ ਹੋਣਾ, ਸ਼ਬਦ ਨਾਲ ਮਿਲਾਪ ਹੋਣਾ, ਸ਼ਬਦ ਪ੍ਰਗਟ ਹੋਣਾ, ਇਹ ਤਾਂ ਬਹੁਤ ਵੱਡੇ ਭਾਗ ਚਾਹੀਦੇ ਨੇ। ਕਿਉਂਕਿ ਇਹ ਇੱਥੇ ਦੁਨਿਆਵੀ ਕਿਸੇ ਪੜ੍ਹਾਈ ਨਾਲ, ਕਿਸੇ ਕਰਮ ਧਰਮ ਨਾਲ, ਕਿਸੇ ਮਾਇਆ ਦੇ ਜ਼ੋਰ ਨਾਲ ਰੱਬ ਨਹੀਂ ਮਿਲਣਾ ਹੈਗਾ। ਇਹ ਤਾਂ ਧੁਰੋਂ ਲਿਖਿਆ ਹੀ ਤਾਂ ਮਿਲ ਗਿਆ। ਇਹ ਭਾਜੀ ਹੁਣ ਆਪਾਂ ਇਹ ਇੱਥੇ ਇਹਨਾਂ ਨੂੰ ਦੱਸਿਆ ਵੀ ਭਾਈ ਇਹ ਸਾਧੂ ਦੀ ਨਿੰਦਾ ਨਹੀਂ ਚੱਲਣੀ ਹੁਣ। ਇਹ ਨਿੰਦਾ ਕਰਨੀ ਛੱਡ ਦਿਓ, ਨਹੀਂ ਸਾਧੂ ਨੂੰ ਮੰਨਣਾ ਨਾ ਮੰਨੋ, ਉਹ ਤੁਸੀਂ ਆਪਣਾ ਜਾਇਜ਼ਾ ਕਰਨਾ ਭਰ ਲੈਣਾ। ਪਰ ਜਦ ਤੁਸੀਂ ਸਾਧੂ ਨੂੰ ਜਿਹੜਾ ਨਿੰਦੂਗਾ, ਆਪਾਂ ਉਹਦੇ ਨਾਲ ਗੱਲ ਕਰਨੀ ਆ, ਉਹਦੇ ਬਾਰੇ ਆਪਾਂ ਰੱਬ ਨੂੰ ਬੇਨਤੀ ਕਰਨੀ। ਹਾਂਜੀ।
ਸੋ ਬਿਲਕੁਲ ਇਹ ਸਾਡਾ ਅੱਜ ਪ੍ਰੋਗਰਾਮ ਸੀਗਾ ਜੀ, ਤੇ ਅੱਜ ਸਾਨੂੰ ਜਿਹੜੀ ਆ ਬਹੁਤ ਹੀ ਵਧੀਆ ਜਾਣਕਾਰੀ ਜਿਹੜੀ ਆ ਮਿਲੀ ਹੈ ਵੀ ਸਾਧੂਆਂ ਦਾ ਜਿਹੜਾ ਆ ਬਚਨ ਉਹ ਅਟਲ ਹੁੰਦਾ। ਹੁਣ ਚਾਹੇ ਜਿਵੇਂ ਅਕਾਲੀਆਂ ਨੇ ਕਿੱਡੇ ਵੱਡੇ ਕੈਂਪੇਨ ਕੀਤੇ, ਆਪਣੇ ਕਾਂਗਰਸ ਨੇ ਬਹੁਤ ਕੈਂਪੇਨ ਕੀਤੀ ਹੈ, ਪਰ ਉਹ ਕੈਂਪੇਨ ਕਰਨ ਦਾ ਕੋਈ ਲਾਭ ਹੀ ਨਹੀਂ ਹੋਇਆ ਜਦ ਬਚਨ ਇਹ ਬਾਬਾ ਜੀ ਦੇ ਹੋ ਗਏ ਵੀ ਜਦ ਤੱਕ ਤੁਸੀਂ ਆਪਣੀ ਭੁੱਲ ਨਹੀਂ ਬਖਸ਼ਾਉਂਦੇ, ਕਿਉਂਕਿ ਤੁਸੀਂ ਆਪਣੇ ਜਿਹੜੇ ਜੀਵਨ 'ਚ ਸੁਧਾਰ ਨਹੀਂ ਕਰਦੇ, ਜੱਗ ਨੂੰ ਇਹ ਨਹੀਂ ਦੱਸਦੇ ਵੀ ਸਾਧੂਆਂ ਦੀ ਨਿੰਦਿਆ ਨਹੀਂ ਕਰਨੀ, ਤੇ ਉਦੋਂ ਤੱਕ ਇਹ ਜਿਹੜਾ ਤੁਹਾਡਾ ਕੈਂਪੇਨ ਸਫਲ ਹੀ ਨਹੀਂ ਹੋ ਸਕਦਾ। ਸੋ ਜਿੱਥੇ ਕਿਤੇ ਵੀ ਜਿਹੜੇ ਆ ਇਹ ਪ੍ਰਚਾਰਕ ਜਿਹੜੇ ਨੇ ਆਪਣੇ ਕਾਂਗਰਸ ਦੇ ਵੀ ਤੇ ਆਪਣੇ ਅਕਾਲੀ ਦਲ ਦੇ, ਇਹ ਗੱਲ ਨੂੰ ਸਮਝਣ ਵੀ ਤੁਸੀਂ ਜਿਹੜਾ ਆ ਹੋਰ ਤੁਸੀਂ ਕੈਂਪੇਨ ਜਿੰਨੇ ਮਰਜ਼ੀ ਕਰੀ ਜਾਓ, ਪਰ ਜਦ ਤੱਕ ਤੁਸੀਂ ਸ਼ਰਨ 'ਚ ਨਹੀਂ ਆਉਂਦੇ ਤੁਹਾਨੂੰ ਰਾਜ ਭਾਗ ਨਹੀਂ ਮਿਲਣੇ। ਸੋ ਬਾਕੀ ਹੋਰ ਵੀ ਜਿਹੜੀਆਂ ਬਾਬਾ ਜੀ ਨੇ ਜੀਵਨ ਦੀਆਂ ਜਾਣਕਾਰੀ ਸਾਨੂੰ ਸਾਂਝੀ ਕੀਤੀ ਆ, ਤੇ ਅਸੀਂ ਸੰਤਾਂ ਦੀ ਭਗਤਾਂ ਦੀ ਜਿਹੜੀ ਹੈ ਮਹਿਮਾ ਬਾਣੀ 'ਚ ਬਹੁਤ ਲਿਖੀ ਹੋਈ ਆ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਸੋ ਹੁਣ ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।